ਤੁਸੀਂ ਦੇਖ ਰਹੇ ਜੇ Max ਚੌਵੀ Punjab ਨਿਊਜ਼ ਚੈਨਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀਆਂ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਖਬਰ ਲੈਂਦੇ ਹਾਂ ਤਰਨਤਾਰਨ ਤੋਂ। ਤਰਨਤਾਰਨ ਦੀ ਜਿਮਨੀ ਚੋਣ ਸੂਬੇ ਦੇ ਭਵਿੱਖ ਦੀ ਰਾਜਨੀਤੀ ਤੈਅ ਕਰੇਗੀ। ਭਾਜਪਾ ਤੇ ਆਮ ਪਾਰਟੀ ਨੇ ਝੂਠੇ ਲਾਰੇ ਤੋਂ ਸਿਵਾਏ ਦਿੱਤਾ ਕੀ ਹੈ? ਤਰਨਤਾਰਨ ਦੀ ਜਿਮਨੀ ਚੋਣ ਆਪ ਦੀ ਹਾਰ ਦਾ ਸੰਕੇਤ, ਕੀਤੇ ਕੰਮਾਂ ਦਾ ਨਤੀਜਾ। ਅੱਜ ਪੁਨਰ ਸੁਰਜੀਤ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਅਤੇ ਸਾਬਕਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਕਿ ਹਲਕਾ ਤਰਨਤਾਰਨ ਦੀ ਜਿਮਨੀ ਚੋਣ ਸੂਬੇ ਦੇ ਭਵਿੱਖ ਦੀ ਰਾਜਨੀਤੀ ਤੈਅ ਕਰੇਗੀ। ਉਹਨਾਂ ਆਖਿਆ ਕਿ ਆਮ ਪਾਰਟੀ ਵੱਲੋਂ ਸੱਤਾ ਹਾਸਲ ਕਰਨ ਤੋਂ ਬਾਅਦ ਪੰਜਾਬ ਦੇ ਲੋਕਾਂ ਨਾਲ ਕੀਤੀਆਂ ਵਧੀਕੀਆਂ ਦਾ ਨਤੀਜਾ ਤਰਨਤਾਰਨ ਚੋਣਾਂ ਵਿੱਚ ਸਾਫ਼ ਨਜ਼ਰ ਆਏਗਾ। ਪ੍ਰੋਫੈਸਰ ਚੰਦੂਮਾਜਰਾ ਨੇ ਆਖਿਆ, ਮਾਝਾ ਹਮੇਸ਼ਾ ਹੀ ਜ਼ਬਰ ਜ਼ੁਲਮ ਦੇ ਖਿਲਾਫ ਉੱਠਣ, ਖੜ੍ਹਨ ਅਤੇ ਲੜਨ ਵਾਲਾ ਖੇਤਰ ਹੈ। ਉਹਨਾਂ ਕਿਹਾ ਕਿ ਅੱਜ ਦੇ ਸਮੇਂ ਦੌਰਾਨ ਸੂਬੇ ਦੀ ਨੌਜਵਾਨੀ ਉੱਤੇ ਹੋ ਰਹੇ ਤਸ਼ੱਦਦ, ਨਸ਼ਿਆਂ ਦੇ ਵਗ ਰਹੇ ਦਰਿਆ ਅਤੇ ਬੇਰੁਜ਼ਗਾਰੀ ਦੀ ਮਾਰ ਨੇ ਸੂਬੇ ਦੇ ਲੋਕਾਂ ਨੂੰ ਚਿੰਤਿਤ ਕੀਤਾ ਹੋਇਆ ਹੈ। ਉਹਨਾਂ ਆਖਿਆ ਕਿ ਸਮੇਂ ਦੀ ਹਕੂਮਤ ਨੂੰ ਠੱਲ੍ਹਣ ਅਤੇ ਪੰਜਾਬ ਦੇ ਭਵਿੱਖ ਦੀ ਨਵੀਂ ਨਰੋਈ ਸ਼ੁਰੂਆਤ ਲਈ ਮਾਝੇ ਦੀ ਜ਼ਮੀਨ ਤੇ ਲੜੀ ਜਾ ਰਹੀ ਤਰਨਤਾਰਨ ਜਿਮਨੀ ਚੋਣ ਪੰਜਾਬ ਦੇ ਲੋਕਾਂ ਵਿੱਚ ਨਵਾਂ ਉਤਸ਼ਾਹ ਭਰੇਗੀ। ਪ੍ਰੋਫੈਸਰ ਚੰਦੂਮਾਜਰਾ ਨੇ ਆਖਿਆ ਕਿ ਭਾਵੇਂ ਇਸ ਚੋਣ ਦੇ ਜਿੱਤਣ ਹਾਰਨ ਨਾਲ ਸਰਕਾਰ ਬਣਨ ਜਾਂ ਡਿੱਗਣ ਵਿੱਚ ਕੋਈ ਫਰਕ ਨਹੀਂ ਪਵੇਗਾ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਉਨਤਾਲੀ ਜ਼ੋਨ ਨੇ ਇੱਥੇ ਬਣਾਏ, ਉਨਤਾਲੀ ਜ਼ੋਨ। ਉਨਤਾਲੀ ਜ਼ੋਨਾਂ ਵਿੱਚ ਹੀ ਅਸੀਂ ਇੱਕ ਇੱਕ ਪਾਰਟੀ ਦਾ ਮੇਨ ਲੀਡਰ ਅਤੇ ਹੇਠਾਂ ਉਹਦੇ ਅਗਵਾਈ 'ਚ ਪੰਜ ਪੰਜ ਸੱਤ ਸੱਤ ਬੰਦੇ ਦੇ ਕੇ ਪਿੰਡ ਪਿੰਡ, ਘਰ ਘਰ, ਮਤਲਬ ਇਸ ਜ਼ੋਨ ਨੂੰ ਮਾਈਕਰੋ ਲੈਵਲ 'ਤੇ ਔਰਗਨਾਈਜ਼ ਕਰਨ ਦੇ ਵਿੱਚ ਯੋਗਦਾਨ ਪਾਉਣਾ, ਨਾ ਕਿ ਸੜਕਾਂ 'ਤੇ ਘੁੰਮ ਕੇ ਆਹ ਜਿਹੜੇ ਰੋਡ ਸ਼ੋਅ ਕਰਦੇ ਫਿਰਦੇ ਨੇ ਇਹ ਦਿਖਾਵੇ ਵਾਲੇ ਸਰਕਾਰ, ਇਹਨਾਂ ਦੇ ਇਸ ਰਾਹ 'ਤੇ ਨਹੀਂ ਚੱਲਣਾ, ਮਤਲਬ ਹੇਠਲੇ ਤੱਕ ਲੈਵਲ ਤੱਕ 'ਤੇ ਪਹੁੰਚ ਕਰਨੀ ਹੈ। ਵੱਲੋਂ ਜੋ ਚੋਣ ਮੁਹਿੰਮ ਸ਼ੁਰੂ ਹੋਈ ਆ, ਭਾਈ ਸਾਹਿਬ ਭਾਈ ਮਨਦੀਪ ਸਿੰਘ ਜੋ ਉਮੀਦਵਾਰ ਆ ਸਾਂਝੇ ਤੌਰ 'ਤੇ ਪੰਥਕ ਧਿਰਾਂ ਦੇ, ਉਹਨਾਂ ਦੀ ਮਦਦ 'ਤੇ ਸਾਡੀ ਸਾਰੀ ਲੀਡਰਸ਼ਿਪ ਪਹੁੰਚੀ ਆ। ਭਾਈ ਸਿੰਘ ਜੀ ਘੁੰਮਣ ਸਾਹਿਬ, ਹੋਰ ਸਾਡੀ ਸਾਰੀ ਭੁਪਿੰਦਰ ਸਿੰਘ ਜੀ ਸ਼ੇਖੂਪੁਰ ਸਾਹਿਬ, ਇਹ ਸਾਰੀ ਲੀਡਰਸ਼ਿਪ ਮਤਲਬ ਡਿਊਟੀਆਂ ਲਾ ਕੇ ਪਿੰਡਾਂ ਦੇ ਵਿੱਚ ਮਤਲਬ ਜ਼ੋਨ ਵਾਈਜ਼ ਅਸੀਂ ਡਿਊਟੀਆਂ ਲਾ ਰਹੇ ਹਾਂ। ਅਤੇ ਇਸ ਚੋਣ ਮੁਹਿੰਮ ਨੂੰ ਮੈਂ ਸਮਝਦਾ ਅੱਜ ਤੋਂ ਇੱਕ ਕਿਸਮ ਦਾ ਅਸੀਂ ਪ੍ਰਚੰਡ ਕਰਨ ਲਈ, ਤੇਜ਼ ਕਰਨ ਲਈ ਆਪਣਾ ਸਾਰਾ ਸ਼ਕਤੀ ਜਿਹੜੀ ਆ ਉਹ ਇਸ ਚੋਣ ਨੂੰ ਸਫਲ ਕਰਨ ਲਈ, ਭਾਈ ਸਾਹਿਬ ਭਾਈ ਮਨਦੀਪ ਸਿੰਘ ਦੀ ਜਿੱਤ ਯਕੀਨੀ ਬਣਾਉਣ ਲਈ ਅਸੀਂ ਯਤਨ ਕਰਾਂਗੇ। ਔਰ ਇਹ ਜਿਹੜੀ ਚੋਣ ਆ, ਇਹਦੇ ਵਿੱਚ ਸਾਡੀ ਭੈਣ ਬੀਬੀ ਪਰਮਜੀਤ ਕੌਰ ਖਾਲੜਾ ਹੋਰਾਂ ਨੇ ਜਿਹੜੇ ਖਾਲੜਾ ਮਿਸ਼ਨ ਕਮੇਟੀ ਆ, ਉਹਨਾਂ ਨੇ ਵੀ ਸਪੋਰਟ ਖੁੱਲ੍ਹੇ ਤੌਰ 'ਤੇ ਦੇਣ ਦਾ ਐਲਾਨ ਕੀਤਾ। ਹੋਰ ਵੀ ਪੰਥਕ ਧਿਰਾਂ ਨੇ ਵਾਰਸ ਪੰਜਾਬ ਦੇ ਨਾਲ ਰਲ ਕੇ ਸਾਰੀਆਂ ਧਿਰਾਂ ਇਕੱਠੀਆਂ ਹੋ ਕੇ ਚੋਣ ਮੁਹਿੰਮ ਨੂੰ ਆਪਣੀ ਚੋਣ ਸਮਝ ਰਹੀਆਂ ਨੇ। ਔਰ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਦਾ ਦਲ ਵੀ, ਹੋਰ ਸਾਰੀਆਂ ਪੰਥਕ ਧਿਰਾਂ ਔਰ ਸਾਡੇ ਕਰਮਵੀਰ ਸਿੰਘ ਪੰਨੂ ਸਾਹਿਬ ਜਿਹੜੇ ਐਡਵੋਕੇਟ ਸਾਹਿਬ ਨੇ, ਉਹ ਵੀ ਪੂਰੇ ਸਹਿਯੋਗ ਦੇ ਰਹੇ ਨੇ। ਔਰ ਮੈਂ ਕਹਿ ਸਕਦਾ ਕਿ ਇਹ ਚੋਣ ਦੇ ਦੇ ਨਤੀਜੇ ਜਿਹੜੇ ਨੇ ਸਾਬਤ ਕਰਨਗੇ ਕਿ ਜਾਬਰ ਜ਼ਾਲਮ ਹਕੂਮਤਾਂ ਦੇ ਵਿਰੁੱਧ ਲੋਕ ਖੜ੍ਹਦੇ ਨੇ ਔਰ ਇਸ ਚੋਣ ਨੇ ਚੋਣ ਦੇ ਨਤੀਜਿਆਂ ਨੇ ਜ਼ਬਰ ਤੇ ਅੱਤਿਆਚਾਰ ਕਰਨ ਵਾਲੇ ਲੋਕਾਂ ਨੂੰ ਹਾਰ ਦੇਣੀ ਆ ਔਰ ਜ਼ੁਲਮ ਤੇ ਅਨਿਆਂ ਦੇ ਵਿਰੁੱਧ ਲੜਨ ਵਾਲੇ ਲੋਕਾਂ ਦੀ ਜਿੱਤ ਕਰਾਉਣੀ ਆ। ਮਾਝੇ ਦੀ ਧਰਤੀ ਨੂੰ ਮਾਣ ਆ ਕਿ ਇਸ ਧਰਤੀ ਦੀ ਵਿਰਾਸਤ ਆ ਕਿ ਹਮੇਸ਼ਾ ਜਾਬਰ ਜ਼ਾਲਮ ਅੱਤਿਆਚਾਰ ਹਕੂਮਤਾਂ ਦੇ ਵਿਰੁੱਧ ਡਟ ਕੇ ਲੜਦੇ ਰਹੇ ਨੇ ਬਜ਼ੁਰਗ, ਔਰ ਆਉਣ ਵਾਲੀ ਨਵੀਂ ਪੀੜ੍ਹੀ ਜਿਹੜੀ ਆ ਉਹਨੇ ਵੀ ਇਸ ਵਿਰਾਸਤ ਨੂੰ ਸੰਭਾਲਿਆ ਹੋਇਆ। ਔਰ ਮੈਂ ਕਹਿ ਸਕਦਾ ਕਿ ਮਨਦੀਪ ਸਿੰਘ ਉਸ ਵਿਰਾਸਤ ਦੇ ਆਈਕੋਨ ਨੇ ਜਿਹੜੇ ਬਾਲਟੀ ਚੋਣ ਨਿਸ਼ਾਨ ਤੋਂ ਚੋਣ ਲੜ ਰਹੇ ਨੇ ਔਰ ਪੰਥਕ ਧਿਰਾਂ ਦੇ ਉਮੀਦਵਾਰ ਨੇ। ਉਹ ਜ਼ਾਲਮ ਹਕੂਮਤਾਂ ਦਾ ਵਿਰੋਧ ਕਰਨ ਵਾਲੇ, ਜ਼ਬਰ ਤੇ ਅਨਿਆਂ ਦਾ ਵਿਰੋਧ ਕਰਨ ਵਾਲੇ ਲੋਕਾਂ ਦਾ ਇੱਕ ਆਈਕੋਨ ਨੇ ਔਰ ਨਵੀਂ ਪੀੜ੍ਹੀ ਲਈ ਇੱਕ ਉਹ ਰੋਲ ਮਾਡਲ ਨੇ। ਔਰ ਮੈਂ ਸਮਝਦਾ ਕਿ ਇਹ ਚੋਣ ਨੇ ਨਾ ਤਾਂ ਕੋਈ ਸਰਕਾਰ ਬਣਾਉਣੀ ਆ, ਨਾ ਕੋਈ ਸਰਕਾਰ ਹਟਾਉਣੀ ਆ, ਪਰ ਇਸ ਚੋਣ ਦੇ ਨਤੀਜਿਆਂ ਨੇ ਸਾਬਤ ਕਰਨਾ ਕਿ ਲੋਕ ਹੱਕ ਲਈ, ਸੱਚ ਲਈ, ਅਨਿਆਂ ਲਈ ਲੜਨ ਵਾਲੇ ਲੋਕਾਂ ਲਈ ਖੜ੍ਹਦੇ ਨੇ। ਹਾਂਜੀ, ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਕੈਨੇਡਾ ਅਮਰੀਕਾ ਤੋਂ ਆਣ ਕੇ ਲੋਕ ਅੰਗਰੇਜ਼ ਜਿਹੜੇ ਇੱਥੇ ਨੌਕਰੀਆਂ ਕਰਨਗੇ, ਪਰ ਸਾਡੀ ਜਵਾਨੀ ਨੂੰ ਨਾ ਬਾਹਰ ਝੱਲਿਆ ਜਾ ਰਿਹਾ, ਨਾ ਇੱਥੇ ਰੁਜ਼ਗਾਰ ਮਿਲ ਰਿਹਾ, ਨਾ ਸਰਕਾਰ ਕੋਈ ਉਹਦੇ ਲਈ ਸੰਜੀਦਾ ਯਤਨ ਕਰ ਰਹੀ ਆ। ਸੋ ਅੱਜ ਪੰਜਾਬ ਜਿਹੜਾ ਹੈ ਇੱਕ ਡਾਵਾਂਡੋਲ ਸਥਿਤੀ 'ਚ ਆ ਔਰ ਪੰਜਾਬ ਦੀ ਸਰਕਾਰ ਜਿਹੜੀ ਮੌਜੂਦਾ, ਇਹਦੀਆਂ ਨੀਤੀਆਂ ਦੇ ਵਿਰੋਧ ਦੇ ਵਿੱਚ ਵੀ ਇਹ ਫਤਵਾ ਹੋਏਗਾ। ਜਿਹੜੀ ਸਰਕਾਰ ਨੇ ਹੁਣ ਤੱਕ ਪੰਜਾਬ ਨੂੰ ਲੁੱਟਿਆ ਹੀ ਆ, ਪੰਜਾਬ ਦੇ ਖਜ਼ਾਨੇ ਨੂੰ ਲੁੱਟਿਆ, ਪੰਜਾਬ ਦੇ ਬਾਰਾਂ ਹਜ਼ਾਰ ਕਰੋੜ ਰੁਪਇਆ ਕੇਂਦਰ ਤੋਂ ਜਿਹੜਾ ਲੋਕਾਂ ਦੀ ਮਦਦ ਲਈ, ਕੁਦਰਤੀ ਆਫਤਾਂ ਦੀ ਮਾਰ ਝੱਲ ਰਹੇ ਲੋਕਾਂ ਨੂੰ ਮੁਆਵਜ਼ਾ ਦੇਣ ਲਈ ਕੇਂਦਰ ਤੇ ਸੂਬਾ ਸਰਕਾਰਾਂ ਦਾ ਸਾਂਝਾ ਫੰਡ ਆ ਬਾਰਾਂ ਹਜ਼ਾਰ ਕਰੋੜ ਦਾ, ਉਹ ਅੱਜ ਤੱਕ ਹਿਸਾਬ ਨਹੀਂ ਦੇ ਸਕੀ ਪੰਜਾਬ ਦੀ ਸਰਕਾਰ। ਕੇਂਦਰ ਸਰਕਾਰ ਇਹ ਸਰਕਾਰ ਦੀ ਨਲਾਇਕੀ ਦਾ, ਇਹ ਸਰਕਾਰ ਦੀ ਕਮਜ਼ੋਰੀ ਦਾ, ਪੰਜਾਬ ਸਰਕਾਰ ਦੀ ਬੇਸਮਝੀ ਦਾ, ਬਚਪਣੇ ਦਾ ਨਜਾਇਜ਼ ਫਾਇਦਾ ਉਠਾ ਕੇ ਪੰਜਾਬ ਦੀ ਬਾਂਹ ਮਰੋੜ ਰਹੀ ਹੈ ਕੇਂਦਰ ਸਰਕਾਰ।
ਔਰ ਪੰਜਾਬ ਦੇ ਡੈਮਾਂ 'ਤੇ ਵੀ ਕਬਜ਼ਾ ਕਰ ਲਿਆ, ਪੰਜਾਹ ਕਿਲੋਮੀਟਰ ਖੇਤਰ ਸਾਡਾ ਬੀ ਐਸ ਐਫ ਦੇ ਹਵਾਲੇ ਕਰਤਾ। ਪੰਜਾਬ ਨੂੰ ਜਾਣੀ ਇੱਕ ਕਿਸਮ ਦਾ ਕੇਂਦਰ ਨੇ ਇਨਡਾਇਰੈਕਟ ਵੇ ਨਾਲ ਕਬਜ਼ ਕਰ ਲਿਆ, ਕਬਜ਼ੇ ਕਰ ਲਿਆ।
ਚੰਦੂਮਾਜਰਾ ਸਾਹਿਬ, ਸੁਖਬੀਰ ਸਿੰਘ ਬਾਦਲ
ਧਿਰਾਂ ਦੇ ਨਾਲ ਸ਼ਾਮਲ ਹੋ ਕੇ ਬੀਬੀ ਸੁਖਵਿੰਦਰ ਕੌਰ ਹੋਰਾਂ ਨੂੰ ਵੀ ਭਾਈ ਮਨਦੀਪ ਸਿੰਘ ਹੋਰਾਂ ਦੀ ਮਦਦ 'ਤੇ ਆ ਜਾਣਾ ਚਾਹੀਦਾ, ਤਾਂ ਕਿ ਇਹ ਜਿਹੜਾ ਨ- ਨਿਤਾਰਾ ਇਹ ਸਹੀ ਮਾਇਨਿਆਂ ਵਿੱਚ ਪੰਜਾਬ ਦੇ ਲੋਕ, ਮਾਝੇ ਦੇ ਲੋਕ ਕਰ ਸਕਣ ਔਰ ਸਾਡੇ ਇਸ ਜਿਹੜੇ ਤਰਨਤਾਰਨ ਹਲਕੇ ਦੇ ਲੋਕ ਆ ਉਹਨਾਂ ਨੂੰ ਸੌਖ ਬਣ ਜੇ, ਕੋਈ ਕਨਫਿਊਜ਼ਨ ਨਾ ਰਹੇ ਕਿਸੇ ਕਿਸਮ ਦਾ ਇਹ ਚੋਣ ਕਰਨ ਦੇ ਵਿੱਚ। ਅਤੇ ਇਸ ਕਰਕੇ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਉਹ ਵੀ ਭਾਈ ਮਨਦੀਪ ਸਿੰਘ ਦੀ ਮਦਦ 'ਤੇ ਆਉਣ।
ਭਾਜਪਾ ਕਹਿੰਦੀ ਹੈ ਵੀ ਸੈਂਟਰ ਕਿਸਾਨਾਂ ਨੂੰ ਕਾਫੀ ਸਹੂਲਤ ਦਿੱਤੀ ਜਾ ਰਹੀ, ਕਣਕ ਦੇ ਬੀਜ, ਡੀਜ਼ਲ ਆਦਿ ਨੂੰ ਭੇਜੇ ਜਾ ਰਹੇ। ਉਧਰੋਂ ਵੀ ਉਹਨਾਂ ਦੀ ਕੀ ਕਿਸ ਤਰ੍ਹਾਂ ਦੀ ਸਹੂਲਤ ਦਿੱਤੀ ਜਾ ਰਹੀ ਭਾਜਪਾ ਨੂੰ?
ਦੇਖੋ, ਭਾਜਪਾ ਵਾਲੇ ਤਾਂ ਗੋਂਗਲੂਆਂ ਤੋਂ ਮਿੱਟੀ ਲਾਹੁੰਦੇ ਫਿਰਦੇ ਨੇ। ਭਾਜਪਾ ਵਾਲੇ ਤਾਂ ਆਪਣਾ ਮੁੱਖ ਮੰਤਰੀ ਸਾਹਿਬ ਦੀ ਨਲਾਇਕੀ ਦਾ, ਇਹਦੀ ਬੇਸਮਝੀ ਦਾ ਫਾਇਦਾ ਉਠਾ ਕੇ ਪੰਜਾਬ ਨੂੰ ਬਲੀ ਦਾ ਬੱਕਰਾ ਬਣਾਉਂਦੇ ਫਿਰਦੇ ਨੇ, ਕਿਉਂਕਿ ਅੱਜ ਜੇ ਪੰਜਾਬ ਦੇ ਨੂੰ ਹੜ੍ਹ ਪੀੜਤ ਲੋਕਾਂ ਦੀ ਮਦਦ ਲਈ ਸਮੇਂ ਸਿਰ ਮਦਦ ਨਹੀਂ ਮਿਲ ਸਕੀ, ਜਾਂ ਇਹ ਕਹਿ ਲਓ ਕਿ ਆਹ ਜਿਹੜਾ ਮੁਆਵਜ਼ਾ ਘੱਟੋ ਘੱਟ ਵੀਹ ਹਜ਼ਾਰ ਰੁਪਏ ਪ੍ਰਤੀ ਏਕੜ ਘਾਟਾ ਪਿਆ ਕਿਸਾਨ ਨੂੰ, ਤੀਹ ਤੋਂ ਚਾਲੀ ਪਰਸੈਂਟ ਘੱਟ ਝਾੜ ਨਿਕਲਿਆ, ਪੰਜਾਬ ਦੇ ਹਰ ਕਿਸਾਨ ਪ੍ਰਭਾਵਿਤ ਹੋਇਆ। ਅਤੇ ਇਹਦੀ ਭਰਪਾਈ ਲਈ ਮਤਲਬ ਬੀਜੇਪੀ ਨੂੰ ਕੋਈ ਯਤਨ ਕਰਨਾ ਚਾਹੀਦਾ ਸੀ। ਬੀਜੇਪੀ ਵੀ ਦੂਸ਼ਣਬਾਜ਼ੀ ਦੇ ਵਿੱਚ, ਬੀਜੇਪੀ ਵੀ ਇਲਜ਼ਾਮਬਾਜ਼ੀ ਦੇ ਵਿੱਚ ਔਰ ਕਾਂਗਰਸ ਪਾਰਟੀ ਵੀ ਦੂਸ਼ਣਬਾਜ਼ੀ ਅਤੇ ਇਲਜ਼ਾਮਬਾਜ਼ੀ ਵਿੱਚ ਉਲਝ ਕੇ ਰਹਿ ਗਈਆਂ ਅਤੇ ਪੰਜਾਬ ਦੇ ਲੋਕ ਲਾਵਾਰਸ ਹੋਏ ਪਏ ਨੇ। ਪੰਜਾਬ ਦੇ ਲੋਕਾਂ ਦੀ ਨਾ ਸਰਕਾਰ, ਨਾ ਮੁੱਖ ਵਿਰੋਧੀ ਪਾਰਟੀ ਕਾਂਗਰਸ, ਨਾ ਸੈਂਟਰ ਵਿੱਚ ਭਾਈਵਾਲ ਪਾਰਟੀ ਜਿਹੜੀ ਬੀਜੇਪੀ ਆ, ਰੂਲਿੰਗ ਪਾਰਟੀ, ਉਹ ਕੋਈ ਕਿਸੇ ਤਰ੍ਹਾਂ ਦੀ ਇਮਾਨਦਾਰੀ ਨਾਲ ਮਤਲਬ ਸੀਰੀਅਸਨੈਸ ਦਿਖਾ ਰਹੇ ਨੇ। ਸੋ ਇਸੇ ਕਰਕੇ ਸ਼੍ਰੋਮਣੀ ਅਕਾਲੀ ਦਲ ਪੁਨਰ ਸੁਰਜੀਤ ਨੂੰ ਪੰਜਾਬ ਦੇ ਕਿਸਾਨਾਂ ਦਾ ਇਹ ਅਹਿਮ ਮੁੱਦਾ, ਜਿਹੜਾ ਹੜ੍ਹਾਂ ਤੋਂ ਵੀ ਵੱਧ ਨੁਕਸਾਨ ਮੈਂ ਸਮਝਦਾ ਕਿ ਘੱਟ ਝਾੜ ਨਿਕਲਣ ਕਰਕੇ ਪੰਜਾਬ ਦੇ ਕਿਸਾਨ ਦਾ ਹੋਇਆ, ਉਹਦੀ ਪੂਰਤੀ ਲਈ, ਉਹਦੀ ਭਰਪਾਈ ਲਈ ਉਹਨੂੰ
ਨੂੰ ਕਿਹੜੇ ਫਰੰਟ ਦੇ ਥੱਲੇ ਇਕੱਠਿਆਂ ਕਰੋ?
ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਜੋ ਮਾਹੌਲ ਬਣ ਰਿਹਾ, ਮਤਲਬ ਪੰਜਾਬ ਨੂੰ ਬਚਾਉਣ ਦਾ, ਪੰਜਾਬ ਨੂੰ ਜਗਾਉਣ ਦਾ, ਪੰਜਾਬ ਦੇ ਜਿਹੜੇ ਨੁਕਸਾਨ ਹੋਏ ਨੇ ਪਿਛਲੇ ਸਮੇਂ ਦੇ ਵਿੱਚ ਉਹਨਾਂ ਨੂੰ ਮਤਲਬ ਉਹਨਾਂ ਦੀ ਪੂਰਤੀ ਕਰਨ ਦਾ ਮਤਲਬ ਇੱਕ ਮੁਹਿੰਮ ਜਿਹੜੀ ਆ, ਇੱਕ ਲਹਿਰ ਜਿਹੜੀ ਆ, ਉਹ ਪੰਜਾਬ ਦੇ ਅੰਦਰ ਲਾਮਬੰਦ ਕਰਨੀ ਪਏਗੀ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਜ਼ਿੰਮੇਵਾਰੀ ਨੂੰ ਨਿਭਾਉਣ ਦੇ ਵਿੱਚ ਯਤਨ ਕਰਾਂਗੇ ਆਪਣੀ ਪਾਰਟੀ ਵੱਲੋਂ, ਕਿਉਂਕਿ ਪੰਜਾਬ ਅੱਜ ਆਰਥਿਕ ਤੌਰ 'ਤੇ ਬੁਰੀ ਤਰ੍ਹਾਂ ਖੋਖਲਾ ਹੋ ਗਿਆ।
ਪੰਜਾਬ ਚਾਰ ਲੱਖ ਕਰੋੜ ਰੁਪਏ ਦੇ ਕਰੀਬ ਕਰਜ਼ਾ ਕਰਜ਼ਈ ਹੋ ਗਿਆ। ਪੰਜਾਬ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ। ਪੰਜਾਬ ਦੇ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਰਿਹਾ, ਕਾਰੋਬਾਰ ਨਹੀਂ ਮਿਲ ਰਿਹਾ। ਪੰਜਾਬ ਵਿੱਚ ਅਰਾਜਕਤਾ ਦਾ ਮਾਹੌਲ ਫੈਲਿਆ ਹੋਇਆ। ਮਤਲਬ ਪੰਜਾਬ ਨੂੰ ਬਚਾਉਣ ਲਈ ਅੱਜ ਪੰਜਾਬ ਹਿਤੈਸ਼ੀ ਜਿਹੜੇ ਲੋਕ ਨੇ, ਉਹਨਾਂ ਨੂੰ ਅਸੀਂ ਲਾਮਬੰਦ ਕਰਨ ਲਈ ਪੰਜਾਬ ਬਚਾਓ ਮੁਹਿੰਮ ਜਿਹੜੀ ਆ ਉਹ ਸ਼ੁਰੂ ਕਰਾਂਗੇ।